ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਜੀ, ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਆ। ਇੱਕ ਤੁਹਾਨੂੰ ਝੋਟੀ ਦਿਖਾਵਾਂਗੇ, ਕਦੋਂ ਸੂੰਦੀ ਹੈ ਬਾਈ ਜੀ ਤੋਂ ਪੁੱਛਾਂਗੇ, ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਬੂਟੇ, ਕਿਵੇਂ ਠੀਕ ਆ?
ਠੀਕ ਠਾਕ ਹੈ ਜੀ, ਤੁਸੀਂ ਦੱਸੋ?
ਹਾਂ ਠੀਕ ਆ ਬਾਈ, ਵਧੀਆ ਵਧੀਆ।
ਪਹਿਲਾ ਨੰਬਰ ਬੋਲੋ ਜੀ।
ਨੰਬਰ ਹੈਗਾ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਓਕੇ ਜੀ। ਤੇ ਨੇੜੇ ਆਪਣੇ?
ਨੇੜੇ ਇੱਧਰ ਕਾਂਗੜ ਰਹਿ ਗਿਆ, ਪੱਖਰਵੱਡ, ਆਦਮਪੁਰਾ, ਖਾਈ ਖਾਈ ਤੇ ਪੱਤੋ।
ਹੂੰ ਬਠਿੰਡੇ ਜ਼ਿਲ੍ਹੇ ਤੇ ਇੱਥੇ ਮੋਗੇ ਜ਼ਿਲ੍ਹੇ ਦੀ ਹੱਦ ਆ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਓਕੇ, ਭਾਈ ਭਗਤਾ ਵੀ ਨੇੜੇ ਹੀ ਹੈ ਜੀ, ਤੇ ਇਧਰੋਂ ਭਦੌੜ ਵੀ ਨਜ਼ਦੀਕ ਹੀ ਰਹਿ ਜਾਂਦਾ। ਤੇ ਬਾਈ ਜੀ ਜਿਹੜੀ ਆਪਾਂ ਮੱਝ ਦੇਖੀ ਨੇ ਝੋਟੀ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਜੀ ਦੂਜੇ ਸੂਏ ਸੂੰਦੀ ਆ, ਦਿਨ ਦੇ ਪੰਦਰਾਂ ਤਰੀਕ ਨੂੰ ਪੂਰੇ ਆ।
ਦਿਨ ਕਾਫੀ ਪਿਆ, ਅੱਜ ਫਿਰ ਹੋ ਗਈ ਨੌ ਛੇ ਦਿਨ ਪਏ, ਬਾਕੀ ਉੱਤੇ ਵੀ ਲੈ ਜਾਂਦੀਆਂ।
ਆ ਨੌ ਹੋ ਗਈ, ਛੇ ਦਿਨ ਪਏ ਆ। ਹਾਂ, ਪਹਿਲੇ ਸੂਏ ਨੇ ਦੁੱਧ ਕੱਢਿਆ, ਐਵੇਂ ਬਾਹਲਾ ਝੂਠ ਮਾਰਦੇ ਨੇ ਆਪਾਂ, ਗਿਆਰਾਂ ਸਾਢੇ ਗਿਆਰਾਂ ਲੀਟਰ।
ਐਤਕੀ ਫਿਰ ਕਿੰਨਾ ਦੇ ਦੂਗੀ?
ਐਤਕੀ ਦੇ ਦੋ ਬਾਰਾਂ ਤੇਰਾਂ ਲੀਟਰ।
ਦੇਣਾ ਚਾਹੀਦਾ, ਸਾਈਜ਼ ਬਹੁਤ ਆ ਨਾ।
ਹਾਂ, ਕੱਦ ਕਾਠ ਬਹੁਤ ਹਾਥੀ ਜੀ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਵੱਡੇ ਸਾਈਜ਼ ਦੀ ਆ ਗਈ ਜੀ। ਬਾਕੀ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਤੁਸੀਂ ਆਪਦੀ ਆਪ ਕਰਨੀ ਆ। ਆਪਣਾ ਕੰਮ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ।
ਬਸ ਇਹਦਾ ਕਾਲੀ ਕਾਲੀ ਕਰਦੀ।
ਤਿਲਕਣਾ ਹਨਾ, ਕੱਚੇ ਚੋਂ ਆਈ ਹੋਊ ਜੀ, ਕੱਚੇ ਚੋਂ ਆਈ ਹੋਊ, ਇੱਕ ਧਲਿਆਰਾ ਨਹੀਂ ਫਿਰ ਪਹਿਲਾਂ ਪਾਇਆ ਹੁੰਦਾ ਹਨਾ।
ਹਾਂ ਹਾਂ, ਅਲਕਤ ਮੰਨਦੇ।
ਆਹ ਦੇਖੋ ਜੀ ਸਾਈਜ਼ ਜੇ ਤੁਸੀਂ ਚੈੱਕ ਕਰੋਗੇ ਨਾ, ਵੱਡੇ ਸਾਈਜ਼ ਦੀ ਝੋਟੀ ਆ ਗਈ ਤੇ ਦੁੱਧ ਇਹਨੇ ਲਾਉਣਾ ਸਟਾਰਟ ਕੀਤਾ ਵਾ ਹੁਣ। ਲਿਆਓ ਜੀ, ਆਹ ਦੇਖੋ, ਹੋਰ ਭਾਰ ਪਿੱਛੇ ਦੀ ਓਕੇ ਜੀ, ਠੀਕ ਹੈ ਜੀ।
ਆ ਜਾ। ਓਕੇ, ਬਿਲਕੁਲ ਜੀ।
ਵੱਡਾ ਸਾਈਜ਼ ਤੇ ਜੇ ਆਪਾਂ ਗੱਲ ਕਰ ਲਈਏ ਦੁੱਧ ਨੇ ਬਾਕਾ ਹੀ ਕੱਢ ਦੇਣਾ ਜਿੰਨਾ ਬਾਈ ਨੇ ਕਿਹਾ। ਥਣ ਲੇਵੇ ਦੀ ਪੂਰੀ ਸਾਫ ਆ। ਹੋਰ ਬਾਈ ਕਹਿੰਦਾ ਭਾਰ ਪਿੱਛਾ ਸਭ ਓਕੇ ਆ। ਤੇ ਦੁੱਧ ਹੁਣ ਲਾਉਣ ਲੱਗੀ ਵੀ ਆ, ਕਿਉਂਕਿ ਇਹ ਛੇ ਦਿਨ ਤਾਂ ਇਹਦੇ ਪਏ ਹੈਗੇ ਤੇ ਬਾਕੀ ਦਾ ਪਸ਼ੂ ਪੰਜ ਛੇ ਦਿਨ ਉੱਤੇ ਵੀ ਲੈਂਦਾ ਗਾ।
ਉੱਤੇ ਵੀ ਲੈ ਜੂ। ਹਾਂ,
ਓਕੇ, ਤੁਹਾਡੇ ਘਰੇ ਜਾ ਕੇ ਸੂਣਾ ਇਹਨੇ, ਵਧੀਆ ਸਾਂਭ ਸਮਾਈ ਹੋ ਗਈ ਜੀ। ਹਾਂਜੀ, ਇਹਦੇ ਕਿੰਨੇ ਪੈਸੇ ਆ?
ਇਹਦਾ ਬੂਟੇ ਰੇਟ ਤਾਂ ਆਪਾਂ ਮੰਗਦੇ ਅਠਾਨਵੇਂ ਹਜ਼ਾਰ ਰੁਪਈਆ, ਛਿਆਨਵੇਂ ਹੀ ਦੇਣੀ।
ਦੇਣੀ ਕਿੰਨੇ ਦੀ ਆ? ਰੇਟ ਤੇਰਾ ਜਾਇਜ਼ ਆ ਕੇ ਆਊਂ ਅੱਜ ਵੀ
ਹਾਂ, ਆਪਾਂ ਇਹ ਨਹੀਂ ਹੈਗਾ ਵੀ ਲੱਖੋਂ ਉੱਤੇ ਵੇਚਣੀ ਆ, ਲੱਖੋਂ ਥੱਲੇ ਥੱਲੇ ਰੇਟ ਹੁੰਦੇ ਆ।
ਨਹੀਂ। ਬਾਕੀ ਦਾ ਵਜਨ ਵਜੂਦ ਬਹੁਤ ਆ, ਫੁੱਲ ਵਜਨ ਵਜੂਦ ਤੇ ਥਣ ਦੂਜੇ ਸੂਏ ਦਾ ਜਿਵੇਂ ਹੈਗਾ ਚੰਗਾ ਜੀ।
ਬਹੁਤ ਪਿਆ। ਹਾਂ ਹਾਂ,
ਬਾਕੀ ਦੀ ਗੱਲ ਕਿੰਨੇ ਚ ਦੇਣੀ ਹੈ ਜੀ?
ਆਪਾਂ ਅਠਾਨਵੇਂ ਹਜ਼ਾਰ ਰੁਪਈਆ ਮੰਗਦੇ ਆ, ਦੋ ਹਜ਼ਾਰ ਮਾਨਤਾਨ ਕਰਾਂਗੇ, ਛਿਆਨਵੇਂ ਹਜ਼ਾਰ ਤਾਂ ਦੇਣੀ, ਪਚਾਨਵੇਂ ਦੇ ਦਾਂਗੇ, ਤੇਰਾ ਮਾਨ ਰੱਖਾਂਗੇ।
ਦੇਣੀ ਕਿੰਨੇ ਦੀ? ਪਚਾਨਵੇਂ ਦੀ ਹੋ ਜੂ। ਓਕੇ ਜੀ, ਪਚਾਨਵੇਂ ਹਜ਼ਾਰ ਦੀ ਤੁਹਾਨੂੰ ਮਿਲ ਜਾਣੀ ਹੈ।
ਹੋਰ
ਇਹ ਚੋਂ ਵੀ ਛੋਟ ਛੱਪਾ ਬਾਈ ਕਰੂਗਾ। ਤੇ ਪਿੰਡ ਦੀਨਾ ਸਾਹਿਬ, ਜ਼ਿਲ੍ਹੇ ਮੋਗੇ, ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਹੈ ਜੀ। ਚੰਗੇ ਸਾਈਜ਼ ਦੀ, ਸਾਈਜ਼ ਕੰਨੂ ਨਾਲ ਜਾ ਕੇ ਆਇਓ, ਸਾਈਜ਼ ਫੁੱਲ ਦੀ ਹੈ, ਤੁਹਾਨੂੰ ਮੈਂ ਦੱਸ ਰਿਹਾ। ਬਾਕੀ ਤਸੱਲੀ ਤੁਸੀਂ ਆਪਦੀ ਆਪ ਕਰਨੀ। ਨੰਬਰ ਬੋਲੋ ਜੀ ਫਿਰ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ।
ਪਿੰਡ ਦੀਨਾ ਸਾਹਿਬ। ਇੱਕ ਝੋਟੀ ਸੀ, ਇੱਕ ਤੁਹਾਨੂੰ ਚੈੱਕ ਕਰਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।